ਇਹ ਪਿੰਡ ਦਰ ਨਾ ਕੀ ਹੈ ਦਰ ਨਾ ਕੀ ਹੈ ਪੀਟਰ ਤੇ ਪਾਪਾ ਦਾ ਕੀ ਨਾਮ ਹੈ ਸਾਹਿਬ ਤੇ ਤੁਹਾਡਾ ਕੀ ਨਾਮ ਹੈ ਅੰਤਲ ਦਾ ਜੀ ਨਾਮ ਹੈ ਚਾਚੇ ਦਾ ਲਿਖਾਵਾ ਪਿੰਡ ਕਿਹੜਾ ਪਿੰਡ ਕਿਹੜਾ ਤੁਹਾਡਾ ਪਲੀਨਕਲਾ मेरा नाम नाम पीता है। पीता नाम है, बच्चे का का पीटर प्रताप नगर पटना एक स्कूल छू आए हैं और के आए छो बजे करीब ज्योति मैडम ਇਹ ਤੋਂ ਕਨਿਆਲ ਛੋਮ ਤੋਂ ਮਿਲਿਆ ਜੀ ਕਾਨੂੰ ਸੋਚ ਰਾਇਣਾ ਦੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਬੇਜੇ ਸਕੂਲ ਵਾਲਾ ਨੂੰ ਇਹ ਕਿਹੜਾ ਦੋਸਤ ਸਕੂਲ ਵਾਲਾ ਨੂੰ ਇਹ ਹੈ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂ ਜੀ ਧਿਆਨ ਰੱਖਣਾ ਉਹਨਾਂ ਦਾ ਹਾਂ ਜੀ ਬਦਹਾ ਸੌ ਸਕਦਾ ਹੈ ਲਾ ਪ੍ਰੋਵਾਈਡ ਨਾਲ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫੇਰ ਬਚਾ ਪਰ ਆ ਦਮਾ ਮੇਰਾ ਸੁਖਜਿੰਦਰ ਸਿੰਘ ਆਇਆ ਇਹ ਮੇਰਾ ਕੱਟਣਾ ਹੈ ਉਹ ਇਹੀ ਕਿ ਯਹੀਂ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਹੀਂ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟਾੜਾ ਬੱਚਾ ਮਤਲਬ ਮਿਲ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਇਦਾਂ ਮਤਲਬ ਟੇਬਲ ਟੂਲ ਸਾਫ ਕਰਨੀ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਇਹਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫੇਰ ਪੁਲਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸੱਦਿਆ ਕਿ ਆਪਣਾ ਬੱਚਾ ਆ ਕੇ ਲੈ ਜਾਓ ਇੱਥੋਂ ਲੱਭਾ ਜੇ ਬੱਚਾ ਪੁਲਸ ਥਾਣੇ ਉਹ ਸਕੂਲ ਵਾਲਿਆਂ ਨੂੰ ਕਹਿਣਾ ਚਾਹਾਂਗੇ ਕਿ ਤੁਸੀਂ ਕੇਅਰ ਕਰਿਆ ਕਰੋ ਬੱਚੇ ਦੀ ਕੋਈ ਵੀ ਚਲੋ ਬੱਚਾ ਹੈ ਉਹਦਾ ਆਪਣੇ ਵਰਗਾ ਹੀ ਹੁੰਦਾ ਹੈ ਤੇ ਪਿੰਡ ਇਹ ਨਾਂ ਤਰ੍ਹਾਂ ਚੜਨਾ ਕੀ ਹੈ ਚੜਨਾ ਕੀ ਹੈ ਪੀਟਰ ਤੇ ਪਾਪਾ ਦਾ ਕੀ ਨਾਂ ਹੈ ਸਾਹਿਲ ਤੇ ਤਾਊ ਦਾ ਕੀ ਨਾਂ ਹੈ ਅੰਤ ਦਾ ਕੀ ਨਾਂ ਹੈ ਚਾਚੇ ਦਾ ਲੀਸਾਵਾਲ ਪਿੰਡ ਕਿਹੜਾ ਪਿੰਡ ਕਿਹੜਾ ਤੁਹਾਡਾ ਲੀਨਕਲਾ ਮੈਂ ਬੋਲੀ ਤੇ ਰੋਕ ਉਹਨੇ ਖੜੇ ਰਹਿ ਕੇ ਟੇਬਲ ਸਾਫ ਕਰਾ ਦਿੱਤਾ ਸਭ ਤੋਂ ਜ਼ਿਆਦਾ ਜਿਹੜਾ ਜੁਆਇੰਗ ਹੋਵੇ ਉਹ ਤੇਰੇ ਖਾਮ ਤੇ ਗਏ ਕਿ ਮੈਂ ਕਿਸੇ ਦੇ ਟੇਬਲ ਸਾਫ ਕਰਾ ਦਿੰਦਾ ਤੇ ਬੱਚਾ